ਰਬਸਾਂ ਤੋਂ 5 ਮਿੰਟ 3621 ਇਸ ਤਰ੍ਹਾਂ ਦਾ ਚਲਾਇਆ ਗਿਆ ਸੀ ਐਸਐਸਪੀ ਸਾਹਿਬ ਸੰਗਰੂਰ ਮਿਸਟਰ ਚਾਲ ਦੇ ਹੁਕਮ ਦੇਸ਼ਾ ਦੇਸ਼ਾ ਮੁਤਾਬਕ ਆਪਣੇ ਸਿਟੀ ਧੂੜੀ ਦੇ ਇੰਚਾਰਜ ਇੰਸਪੈਕਟਰ ਜਸਨੀ ਸਿੰਘ ਵੱਲੋਂ ਆਪਣੀ ਟੀਮ ਦੇ ਨਾਲ ਸਿਟੀ ਦੇ ਵਿੱਚ ਰੇਡ ਕੀਤੀ ਹੈ ਉਹ ਰੇਡ ਕਰਨ ਦੇ ਦਰਮਿਆਨ ਦੋ ਭਰਾ ਦੀਪਕ ਔਰ ਮਾਨਵ ਦੋਨਾਂ ਕੋਲ 10 ਪੇਟੀਆਂ 10 ਬਾਕਸ ਜਿਹੜੇ ਹੈਗੇ ਨੇ ਚਾਈਨੀਜ਼ ਲੋਕ ਤੇ ਬ੍ਰਾਂਟ ਕੀਤੇ ਗਏ ਜਿਨ੍ਹਾਂ ਦੇ ਕੋਲ ਕੁਆਟਿਟੀ 600 ਬੱਟੂ ਬੰਦਾ ਤੇ ਉਹਦੇ ਮੁਤਾਬਕ ਦਬਰੀ ਕਰਨ ਤੇ ਉਹਨਾਂ ਦੇ ਖਿਲਾਫ ਕੇਸ ਰਿਸਟ ਕੀਤਾ ਗਿਆ ਤੇ ਇਨਵੈਸਟੀਗੇਸ਼ਨ ਕੀਤਾ ਜਾ ਰਿਹਾ ਸਰ ਕਿੱਥੋਂ ਦੇ ਰਹਿਣ ਆਲੇ ਨੇ ਦੋਨੋਂ ਇਹ ਦੋਨੋਂ ਇਹ ਧੂਰੀ ਦੇ ਹੀ ਰਹਿਣ ਆਲੇ ਨੇ ਸਕੇ ਭਰਾ ਨੇ ਤੇ ਧੂਰੀ ਦੇ ਨੇ ਬਾਹਰੋਂ ਲਿਆ ਕੇ ਤੇ ਇੱਥੇ ਆਸ-ਪਾਸ ਤੇ ਧੂਰੀ ਦੇ ਲਾਕੇ ਦਵੇ ਸੇ ਆਪਣਾ ਦੋਸ ਵੇਚ ਦਿੱਸੇ ਇਸ ਤੋਂ ਇਲਾਵਾ ਜਿਹੜੇ ਹੋਰ ਵੀ ਕੰਮ ਕਰਦੇ ਉਹਨਾਂ ਲਈ ਬਾਕੀਆਂ ਦੇ ਵੀ ਕਾਫੀ ਕੱਲ ਸਿਟੀ ਪੁਲਿਸ ਨੇ ਕਾਫੀ ਸਰਚ ਕੀਤੀ ਹੈ ਜੇ ਦੇਖੋ ਸਾਰੇ ਨੂੰ ਖਦਾਇਆ ਤਾਂ ਜੇ ਕੋਈ ਹੋਰ ਵੀ ਐਸਟਰਾ ਦਾ ਕੰਮ ਕਰਦਾ ਹੋਏਗਾ ਕਿ ਉਹ ਦੇਖ ਲਾਫ ਕੀ ਲੀਗਲ ਐਕਸ਼ਨ ਲੈ ਕੇ ਕਾਰਵਾਈ ਕੀਤੀ ਜਾਵੇ ਜਿਵੇਂ ਲੋਕ ਤੰਗਾ ਚੜਾ ਰਹੇ ਨੇ ਉਹਨਾਂ ਲਈ ਵੀ ਕੋਈ ਸੰਦੇਸ਼ ਆ ਜੂਣਾ ਤੰਗਾ ਰਣ ਨੂੰ ਇਹੋ ਅਪੀਲ ਹੈ ਵੀ ਕੋਈ ਵੀ ਇਸ ਸਾਈਡੀ ਡੋਰ ਦੇ ਨਾਲ ਨਾ ਤੰਗੜਾਵੇ ਬਾਕੀ ਜਿਹੜੇ ਆਮ ਜੀ ਨਾਰਮਲ ਤਾਗਾ ਸੁੱਤ ਵਾਲੀ ਡੋਰ ਹੈਗੀ ਆ ਉਹਦੇ ਨਾਲ ਆਪਣੇ ਤੰਗਾ ਢਾਓ ਇਹਦੇ ਨਾਲ ਲਾਈਕ ਨੂੰ ਸੇਵ ਕੀਤਾ ਜਾ ਸਕਦਾ ਕੋਈ ਆਪਣੇ ਵੱਲੋਂ ਕੋਠਿਆਂ ਤੇ ਜਾ ਕੇ ਕਿਸੇ ਦੇ ਸੰਤਾ ਦੇ ਜਾ ਕੇ ਕੋਈ ਚੈਕਿੰਗ ਦਾ ਹੈਲਪ ਇਨਫੋਰਮੇਸ਼ਨ ਦੇ ਮੁਤਾਬਕ ਜੇ ਕੋਈ ਕਿਸੇ ਦੇ ਹੋਏਗਾ ਤੇ ਉਸ ਹਿਸਾਬ ਨਾਲ ਫਿਰ ਉਹਦੀ ਗੱਲ ਲੀਕ ਪ੍ਰੈਸ ਕਰਕੇ ਤੇ ਉਹਤੇ ਕਰ ਦੇਗਾ ਡੀਜੇ ਵਾਲਿਆਂ ਵਾਸਤੇ ਕੋਈ ਜਿਵੇਂ ਬਸੰਤ ਪੰਚਮੀ ਦਾ ਤਿਹਾਰ ਆ ਰਿਹਾ ਦੇਖੋ ਖੁਸ਼ੀ ਦੇ ਤਿਆਰਿਆਂ ਦੇ ਵਿੱਚ ਤਾਂ ਦੇਖੋ ਜੇ ਕੋਈ ਨਾਰਮਲ ਆਪਣੇ ਘਰ ਦੇ ਵਿੱਚ ਕੋਈ ਸਲਾਰਿਆ ਤੇ ਨਹੀਂ ਹੈ ਤੇ ਕੋਈ ਆਸ-ਪਾਸ ਨੂੰ ਨੌਇਸ ਜ਼ਿਆਦਾ ਕਰਕੇ ਜਾਂ ਕਿਸੇ ਨੂੰ ਡਿਸਟਰਬ ਕਰ ਰਿਹਾ ਉਹਦੇ ਖਿਲਾਫ ਰਿਪੋਰਟ ਕਰੋ